Insaaf ki awaaz ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਤਹਿ ਦਿਲੋਂ ਜੈ ਭਾਰਤ ਮਾਤਾ, ਜੈ ਪੰਜਾਬ ਸਰਕਾਰ। ਅੱਜ ਸਾਡੇ ਸ਼ਹਿਰ ਗੁਰਦਾਸਪੁਰ ਦੇ ਵਿੱਚ ਜਿਹੜਾ ਰੋਡ ਆਪਣਾ ਹਨੂਮਾਨ ਚੌਂਕ ਤੋਂ ਸਿੱਧਾ ਬੱਸ ਸਟੈਂਡ ਨੂੰ ਜਾਂਦਾ ਹੈ,
ਅੰਡਰ ਬ੍ਰਿਜ,
ਅੰਡਰ ਬ੍ਰਿਜ, ਇਹ ਉਹਦੀ ਹਾਲਤ ਹੈ।
ਤਿਬਲੀ ਰੋਡ,
ਹਾਂਜੀ, ਆਜੋ ਥੱਲੇ ਆਜੋ ਸਰ।
ਤਿਬਲੀ ਰੋਡ। ਬਾ ਇੱਥੋਂ ਹੜਪ ਸਵਾਏ ਨਹੀਂ ਵਿੱਚ ਆਵਾਜ਼ ਆਈ।
ਹਾਂਜੀ, ਇਹ ਰੋਡ ਜਿਹੜਾ ਹੈ ਮੁਕੇਰੀਆਂ ਨੂੰ ਜਾਂਦਾ ਸਿੱਧਾ, ਬੱਸ ਸਟੈਂਡ ਹੈ, ਅੱਗੇ ਹਾਈਵੇ ਹੈ। ਇੱਥੋਂ ਸਾਡੇ ਸ਼ਹਿਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ।
ਵਿੱਚ ਬੱਸਾਂ ਬੰਦ ਹੋਈ ਦੀਆਂ ਸੀ।
ਅੱਛਾ ਜੀ,
ਹਾਂ, ਇਹ ਸਾਰੇ ਸ਼ਹਿਰ ਨਾਲ ਉੱਚੀ ਜਗ੍ਹਾ ਸੀ, ਹੁਣ ਪੁੱਟ ਕੇ ਨੀਵੀਂ ਕਰਤੀ ਆ।
ਪੁੱਟ ਕੇ ਨੀਵੀਂ ਕਰ ਦਿੱਤੀ ਹੈ, ਪੁੱਟ ਕੇ ਨੀਵੀਂ ਕਰ ਦਿੱਤੀ ਹੈ। ਸਰਕਾਰ ਨੇ ਆਪਣੇ ਵੱਲੋਂ ਇਹ ਸੋਚਿਆ ਸੀ ਕਿ ਇਹਦਾ ਫਾਇਦਾ ਬਹੁਤ ਹੋਏਗਾ।
ਹਾਂਜੀ ਹਾਂਜੀ, ਲੇਕਿਨ ਉਲਟਾ ਨੁਕਸਾਨ ਆ ਇਹਦਾ।
ਹਾਂਜੀ, ਉਲਟਾ ਇਹਦਾ ਨੁਕਸਾਨ ਹੋ ਗਿਆ। ਕੋਈ ਨਿਕਾਸ ਥੱਲੇ ਜਿਹੜਾ ਵਾ ਉਹ ਅੰਡਰ ਕਵਰ ਨਹੀਂ ਕੀਤਾ ਗਿਆ, ਜਿਹਦੇ ਕਰਕੇ ਦੱਸਦੇ ਪਏ ਨੇ ਕਿ ਸਾਢੇ ਛੇ ਫੁੱਟ ਪਾਣੀ, ਸਾਢੇ ਛੇ ਫੁੱਟ ਪਾਣੀ ਜਿਹੜਾ ਹੈ ਉਹ ਇੱਥੇ ਸੀ।
ਨਾ ਨਾ ਕਵਰ ਨਹੀਂ, ਸਾਰੇ ਸ਼ਹਿਰ ਦਾ ਪਾਣੀ ਆਉਂਦਾ ਜੀ।
ਔਰ ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਹੈ ਕਿ ਬੱਸਾਂ ਤੱਕ ਵੀ ਜਿਹੜੀਆਂ ਸੀ ਉਹ ਵੀ ਇੱਥੇ ਡੁੱਬ ਗਈਆਂ,
ਜੇਸੀਬੀ ਬੰਦ ਹੋ ਗਈ, ਟਰੈਕਟਰ ਬੰਦ ਹੋ ਗਿਆ।
ਟਰੈਕਟਰ ਬੰਦ ਹੋ ਗਏ। ਹੁਣ ਵੀ ਇਹ ਗੱਡੀਆਂ ਲੱਗੀਆਂ, ਠੀਕ ਹੈ ਜੀ।
ਬੰਦ ਹੋ ਗਈ।
ਇਹ ਲੜਕਾ ਖੜਿਆ ਹੈ ਮੋਟਰਸਾਈਕਲ ਤੇ, ਇਹ ਵੀ ਵਿਚਾਰਾ ਖੜਿਆ ਅੱਗੇ ਜਾਣ ਵਾਸਤੇ, ਅੱਗੇ ਜਾਣ ਵਾਸਤੇ ਖੜੇ। ਭਾਈ ਸਾਹਿਬ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਤੁਸੀਂ ਉੱਪਰੋਂ ਦੀ ਜਾਓਗੇ ਤਾਂ ਤੁਹਾਨੂੰ ਲੰਬਾ ਚੱਕਰ ਪੈਣਾ।
ਹਾਂਜੀ,
ਇਹ ਸਾਰੇ ਬੰਦੇ ਜਿੰਨੇ ਵੀ ਨੇ ਪ- ਪਰੇਸ਼ਾਨ ਨੇ। ਤੁਸੀਂ ਵੀ ਭਾਈ ਸਾਹਿਬ?
ਮੈਂ ਆਪਣੀ ਸਵਾਰੀ ਲੈਣ ਜਾਣਾ ਸੀ ਭਾਈ।
ਅੱਛਾ, ਇਹ ਵਿਚਾਰਾ ਆਟੋ ਡਰਾਈਵਰ ਹੈ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਚਲਾ ਰਿਹਾ ਹੈ, ਉਹਨੂੰ ਕਿੰਨੀ ਪਰੇਸ਼ਾਨੀ ਹੋ ਰਹੀ ਹੈ। ਹੁਣ ਇਹਦੇ ਕਰਕੇ ਇਹਨੂੰ ਉੱਪਰੋਂ ਦੀ ਜਾਣਾ ਪਏਗਾ ਉੱਪਰੋਂ। ਠੀਕ ਹੈ ਜੀ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਉੱਪਰੋਂ ਜਾਣਾ ਜਾਣਾ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਸਰ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ। ਹੁਣ ਆਪ- ਮੇਰੀ ਫੈਮਿਲੀ ਉੱਥੇ ਉਡੀਕਦੀ ਪਈ ਹੈ, ਹੁਣ ਮੈਨੂੰ ਉੱਥੇ ਜਾਣਾ ਪਏਗਾ, ਮੇਰਾ ਅੱਧਾ ਪੌਣਾ ਘੰਟਾ ਭੱਜ ਜਾਣਾ।
ਅੱਛਾ,
ਹਾਂਜੀ।
ਇਹ ਤੁਸੀਂ ਜਿਹੜੇ ਸਰਕਾਰ ਦਾ ਇਹ ਜਿਹੜਾ ਫੈਸਲਾ ਵਾ, ਇਹਦੇ ਤੁਸੀਂ ਖੁਸ਼ ਹੋ?
ਨਹੀਂ ਨਹੀਂ।
ਨਹੀਂ ਖੁਸ਼ ਹੈਗੇ ਸਰਕਾਰ ਦੇ ਫੈਸਲੇ ਤੋਂ। ਸਰਕਾਰ ਨੇ ਅੱਛਾ ਕੰਮ ਕੀਤਾ ਹੈ, ਅਸੀਂ ਸਰਕਾਰ ਦੀ ਨਿੰਦਿਆ ਨਹੀਂ ਕਰਦੇ, ਲੇਕਿਨ ਗੱਲ ਕੀ ਹੈ ਕਿ ਜਿਨ੍ਹਾਂ ਨੇ ਇਹ ਕੰਟਰੈਕਟ ਲਿਆ ਹੈ, ਸਰਕਾਰੀ ਕੰਟਰੈਕਟਰਾਂ ਨੇ, ਉਹਨਾਂ ਨੇ ਇਹਦਾ ਨਿਕਾਸ ਜਿਹੜਾ ਵਾ ਉਹ ਠੀਕ ਨਹੀਂ ਬਣਾਇਆ ਹੈਗਾ, ਜਿਹਦੇ ਕਰਕੇ ਹਾਂ ਸਭ ਨੂੰ ਪਰੇਸ਼ਾਨੀ ਹੋ ਰਹੀ ਹੈ।
ਪਾਣੀ ਦਾ ਨਿਕਾਸ ਨਹੀਂ ਬਣਾਇਆ ਗਿਆ।
ਅੱਗੇ ਇੱਥੇ ਗੜੀ ਗੱਡੀ ਵੀ ਖੜੀ ਖਲੋਤੀ ਹੈ, ਅਸੀਂ ਉਹਨਾਂ ਨੂੰ ਵੀ ਤੁਹਾਨੂੰ ਮਿਲਾਵਾਂਗੇ। ਹਾਂਜੀ ਭਾਈ ਸਾਹਿਬ, ਕਦੋਂ ਦੇ ਖੜੇ ਹੋ ਤੁਸੀਂ?
ਮੈਨੂੰ ਹੋ ਗਿਆ ਦਸ ਪੰਦਰਾਂ ਮਿੰਟ ਖੜੇ।
ਦਸ ਪੰਦਰਾਂ ਪੰਦਰਾਂ ਮਿੰਟ ਇਹਨਾਂ ਨੂੰ ਇੱਥੇ ਖੜੇ ਹੋ ਗਏ ਆ। ਅੱਗੇ ਜਾਣਾ ਤੁਸੀਂ?
ਹਾਂਜੀ, ਮੈਂ ਜਾਣਾ ਚੱਕ ਹੀ ਜਾਣਾ।
ਚੱਕ ਸ਼ਰੀਫ ਇਹਨਾਂ ਨੇ ਜਾਣਾ ਹੈ, ਗੱਡੀ ਲੱਗੀ ਇਹਨਾਂ ਦੀ। ਇਹਦੇ ਕਰਕੇ ਪੁਲ ਦੇ ਥੱਲੇ ਜਿਹੜਾ ਪਾਣੀ ਜਮ੍ਹਾਂ ਹੋਇਆ, ਇਹਦੇ ਕਰਕੇ ਇਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਜੇਕਰ ਹੁਣ ਇਹ ਜਾਣਗੇ ਤੇ ਇਹ ਉੱਪਰੋਂ ਦੀ ਜਾਣਗੇ, ਉੱਪਰੋਂ ਦੀ ਜਾਓਗੇ ਜੀ ਫਿਰ, ਹਨਾ?
ਮੈਨੂੰ ਜਾਣਾ ਭਾਜੀ।
ਹਾਂਜੀ, ਇਹਨਾਂ ਨੇ ਉੱਪਰੋਂ ਦੀ ਜਾਣਾ ਹੈ। ਇਹਦੇ ਕਰਕੇ ਕਿੰਨਾ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਆਮ ਜਨਤਾ ਨੂੰ ਕਰਨਾ ਪੈ ਰਿਹਾ, ਇਹਦਾ ਕੋਈ ਇਹਦੀ ਕੋਈ ਹੱਦ ਹੀ ਨਹੀਂ ਹੈਗੀ। ਅਸੀਂ ਇੱਥੇ ਪ੍ਰਸ਼ਾਸਨ ਨੂੰ ਵੀ ਦੋਸ਼ ਨਹੀਂ ਦੇ ਸਕਦੇ ਜ਼ਿਆਦਾ, ਕਿਉਂਕਿ ਪ੍ਰਸ਼ਾ- ਮੀਂਹ ਜਿਹੜਾ ਹੈ, ਬਰਸਾਤ ਹੈ ਜਿਹੜੀ, ਇਹ ਤੇ ਕੁਦਰਤੀ ਜਿਹੜੀ ਹੈ ਉਹ ਇੰਨੀ ਹੋ ਗਈ ਹੈ ਬਰਸਾਤ। ਲੇਕਿਨ ਕੀ ਹੈ ਕਿ ਜਿਹੜੇ ਸਰਕਾਰੀ ਕੰਟਰੈਕਟਰ ਨੇ, ਜਿਹੜੇ ਪੁਲ ਬਣਾਉਣ ਦੇ ਜਾਂ ਸਰਕਾਰੀ ਕੰਮ ਕਰਨ ਦਾ ਜਿਹੜਾ ਠੇਕਾ ਲੈਂਦੇ ਨੇ, ਇਹ ਉਹਨਾਂ ਦੇ ਉੱਪਰ ਹੈ, ਗਵਰਨਮੈਂਟ ਕੰਟਰੈਕਟਰਾਂ ਦੇ ਉੱਪਰ ਜਿਨ੍ਹਾਂ ਨੇ ਠੇਕਾ ਲਿਆ। ਲੇਕਿਨ ਇਹਦਾ ਕੋਈ ਨਿਕਾਸ ਪਾਣੀ ਦਾ ਕੋਈ ਨਿਕਾਸ ਦਾ ਕੋਈ ਸਾਧਨ ਨਹੀਂ ਬਣਾਇਆ ਉਹਨਾਂ ਨੇ, ਜਿਹਦੇ ਕਰਕੇ ਸਾਰੀ ਜਨਤਾ ਇਸ ਵਕਤ ਪਰੇਸ਼ਾਨ ਹੈ। Insaaf ki awaaz live news ਤੋਂ ਵਿਕਾਸ ਕੁਮਾਰ ਮਲਹੋਤਰਾ, ਕੈਮਰਾਮੈਨ ਕਾਲੂ ਜੀ ਦੇ ਨਾਲ।